बहुत अच्छा बहुत अच्छा तो अभिषेक भी या तुसी भी एक, एक दो बार पता नहीं है हो गया कि रोंग टाइम तो बाहर बैठे थे। हाँ दो कल टिका बिना लेने पै गए न हाँ पर बहुत मुबारक वाली गल कर है कि बवंजा साल बाद ओलंपिक के हराया अपना उन्होंने ਮੈਂ ਵੀ ਆਉਣਾ ਸੀ ਤੁਹਾਡੇਆਂ ਬਣਾ ਬਣਾਉਣ ਤੁਹਾਡੀਆਂ ਇੱਛਾਵਾਂ ਤੇ ਤੁਹਾਡੇ ਹੌਸਲੇ ਬਣਾਉਣ ਪਰ ਮੈਨੂੰ ਆਉਣ ਹੀ ਨਹੀਂ ਦਿੱਤਾ ਪੋਲਿਟਿਕਲ ਕਲੀਅਰੈਂਸ ਹੀ ਦਿੱਤੀ ਆ ਆ ਅੱਜ ਰਾਤ ਨੂੰ ਅੱਜ ਰਾਤ ਨੂੰ ਆਉਣਾ ਸੀ ਅਸੀਂ ਤਾਂ ਕਿ ਕੱਲ ਵਾਲੇ ਕੁਆਟਰ ਫਾਈਨਲ ਨੂੰ ਅਸੀਂ ਦੇਖ ਸਕਦੇ ਤੁਹਾਡੇ ਨਾਲ ਰਹਿੰਦੇ ਪਰ ਸੈਂਟਰ ਸਰਕਾਰ ਕਹਿੰਦੀ ਨਹੀਂ ਜਾ ਸਕਦੇ ਤੁਸੀਂ ਤੋਂ ਕੋਲੇ ਕੋਲੇ ਪਹੁੰਚ ਨਹੀਂ ਸਕੂਗਾ ਮੈਂ ਪਰ ਅਸੀਂ ਨਾਲ ਆ ਇੱਥੇ ਇੱਕ ਇੱਕ ਮਿੰਟ ਇੱਕ ਇੱਕ ਸਕਿੰਟ ਅਸੀਂ ਗੇਮ ਜਿਹੜੀ ਆ ਉਹ ਲਾਈਵ ਦੇਖਦੇ ਆ ਤੇ ਹਮੇਸ਼ਾ ਨਾ ਨਾ ਕੱਲ ਵਾਲਾ ਕੌਟ ਫਾਈਨਲ ਜਿਹੜਾ ਉਹਦੇ ਵਾਸਤੇ ਬਹੁਤ ਬਹੁਤ ਪਹਿਲਾਂ ਹੀ ਸ਼ੁਭ ਕਾਮਨਾਵਾਂ ਔਰ ਦਿਲ ਲਾ ਕੇ ਸੈਂਟਰ ਦੇ ਵਿੱਚ ਸੈਂਟਰ ਦੇ ਵਿੱਚੋਂ ਗੈਪ ਮਿਲ ਜਾਂਦੇ ਉਹਨਾਂ ਨੂੰ ਕੱਲ ਬਹੁਤ ਗੈਪ ਮਿਲੇ ਨੇ ਆਸਟ੍ਰੇਲੀਆ ਵਾਲਿਆਂ ਨੂੰ ਭਾਵੇਂ ਸੈਂਟਰ ਵਾਲਾ ਪਾਸਾ ਥੋੜਾ ਆਲੇ ਦੁਆਲੇ ਤੋਂ ਸਾਈਡ ਲਾਈਨ ਤੋਂ ਲੈਫਟ ਤੇ ਰਾਈਟ ਤੋਂ ਕੋਈ ਪ੍ਰੋਬਲਮ ਨਹੀਂ ਪਰ ਸੈਂਟਰ ਚੋਂ ਵਰਦੇ ਸੀ ਕੱਲੋਂ ਹਾਂ ਸੋ ਕੋਸਾ ਮੈਨੂੰ ਸਮਝਾ ਵੀ ਰਹੇ ਸੀ ਇੱਕ ਡਿਊਰਿੰਗ ਬ੍ਰੇਕ ਨਾ ਅਸਮੈਂ ਕੱਲਾ ਕੱਲਾ 30 ਚੀਜ਼ ਦੇਖਣਾ ਤੇ ਤੁਸੀਂ ਗੋਲਡ ਲੈ ਕੇ ਆਉਣਾ ਤਾਂ ਤੁਹਾਨੂੰ 에어ਪੋਰਟ ਤੇ ਲੈਣਾ ਵਾਂਗੇ ਸੀ ਹਾਂ ਤੇ ਕੋਈ ਗੱਲ ਨਹੀਂ ਇਹਨਾਂ ਨੇ ਸਾਨੂੰ ਪਰਮਿਸ਼ਨ ਨਹੀਂ ਦਿੱਤੀ ਉੱਥੇ ਆਉਣ ਦੀ ਕੋਈ ਗੱਲ ਨਹੀਂ ਪਰ ਅਸੀਂ ਤੁਹਾਡੇ ਨਾਲ ਹੀ ਹਾਂ ਸਮਝੋ ਨਾ ਹੀ ਹਾਂ ਬਹੁਤ ਬਹੁਤ ਬਾਕੀ ਅਭਿਸ਼ੇਕ ਨੂੰ ਮੰਦੀਪ ਨੂੰ ਗੁਰਜੰਤ ਨੂੰ ਸ਼ਮਸ਼ੇਰ ਨੂੰ ਹੈਨਾ ਕੋ ਸ਼੍ਰੀਜੇਸ਼ ਨੂੰ ਸਾਰਿਆਂ ਨੂੰ ਮੇਰੇ ਵੱਲੋਂ ਹੌਸਲਾ ਵੀ ਵਧਾਇਓ ਤੇ ਕੱਲ੍ਹ ਵਾਸਤੇ ਗੁੱਡ ਲੱਕੀ। ਓਕੇ ਆ ਰੰਦੂ ਓਕੇ ਓਕੇ ਟੇਕ ਕੇਅਰ ਗੁੱਡ ਲੱਕੀ।